ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel ਦੇ ਨਾਲ। ਦੋਸਤੋ, ਅੱਜ ਦਿਨ ਸ਼ੁੱਕਰਵਾਰ ਆ ਤੇ ਹਰ ਸ਼ੁੱਕਰਵਾਰ ਦੀ ਸ਼ੁੱਕਰਵਾਰ ਪਿੰਡ ਹਰੀਕੇ ਕਲਾਂ, ਵੱਡਾ ਹਰੀਕਾ ਵੀ ਇਹਨੂੰ ਕਿਹਾ ਜਾਂਦਾ, ਇੱਥੇ ਦੋਸਤੋ ਬੱਕਰਾ ਮੰਡੀ ਲੱਗਦੀ ਆ। ਸੋ ਦੋਸਤੋ, ਲੱਗ ਚੁੱਕੀ ਆ ਤੇ ਬਹੁਤ ਵਧੀਆ ਨਗ ਆਉਂਦੇ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਬਾਈ ਹੀਰੀ ਮਾਲ ਵੀ ਲੈ ਕੇ ਆਏ ਆਪਦਾ ਸਾਰਾ ਹੀ। ਇੱਧਰ ਹੋਰ ਵੀ ਬੱਕਰੀਆਂ ਆਈਆਂ, ਉਹ ਵੀ ਤੁਹਾਨੂੰ ਵਿਖਾਵਾਂਗੇ। ਜਿਵੇਂ ਕੋਈ ਸੌਦਾ ਹੋਇਆ ਤੁਹਾਨੂੰ ਲਾਈਵ ਸੌਦਾ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਤੇ 2 ਵਜੇ ਤੋਂ ਬਾਅਦ ਇੱਥੇ ਬੋਲੀ ਹੁੰਦੀ ਹੈ ਦੋਸਤੋ। ਤੇ ਕੁਛ ਕੁ ਨਗ ਆ ਚੁੱਕੇ ਆ, ਸਵੇਰ ਸਵੇਰ ਦਾ ਟਾਈਮ ਆ ਤੇ ਜਿਹੜੇ ਕੋਈ ਵੀਰ ਰਹਿੰਦੇ ਆ ਉਹ ਜ਼ਰੂਰ ਪਹੁੰਚੋ। ਚੰਗੇ ਨਗ ਦੋਸਤੋ ਆਉਂਦੇ ਇੱਥੇ। ਚਾਹ ਪਾਣੀ ਦਾ ਲੰਗਰ ਦਾ ਪ੍ਰਬੰਧ ਦੋਸਤੋ ਵਧੀਆ ਹੁੰਦਾ। ਸੋ ਦੋਸਤੋ, ਵਿਖਾਉਣੇ ਆ ਤੁਹਾਨੂੰ ਲਾਈਵ ਸੌਦੇ। ਲਓ ਵੀ ਜੂਪਾ ਆਇਆ ਮੱਲਣ ਵਾਲਾ, ਤਿੰਨ ਨਗ ਲਿਆਇਆ ਇਹ।
10,000 ਦੇ ਲੈ ਜਾਣਾ ਜੋੜੀ ਚੱਲ।
ਕਿਹੜੀ ਪੱਠ ਤੇ ਬੱਕਰਾ?
ਹਾਂ।
ਲਓ ਵੀ ਆਹ ਪੱਠ ਬੱਕਰਾ ਤੇ ਉਹ ਪੱਠ ਬਾਈ 10,000 ਰੁਪਇਆ ਲਾਈ ਜਾਂਦਾ। ਤੇ ਮੰਗੇ ਕਿੰਨੇ ਆ ਬਾਈ ਜੋੜੀ ਦੇ?
ਉਹਦਾ 7 ਤੇ ਇਹਦਾ 8, 15,000।
15,000 ਮੰਗਿਆ ਤੇ ਬਾਈ 10 ਲਾਈ ਜਾਂਦਾ।
10,000।
ਫੇਰ ਤਾਂ ਬਹੁਤ ਸਹੀ ਆ ਯਾਰ ਪੈਸੇ।
ਉਧਰ ਹੀ ਬਣਾਉਣੀ ਉਹ।
ਦੇ ਦੇ ਯਾਰ ਆਜਾ।
ਨਹੀਂ ਹੁੰਦੇ ਤਾਂ ਦਿੰਦਾ ਨਾ ਹੁੰਦੇ ਤਾਂ ਦੇ ਦਿੰਦਾ ਇੰਨੇ ਤੇ।
ਪੈਸੇ ਲੈ ਲਾ, ਲੈ ਲਾ ਪੈਸੇ ਦੇ ਦਿਆ ਕਰ ਸਾਨੂੰ ਵੀ ਕਦੇ। ਬੋਲਦਾ ਨਹੀਂ।
ਕਰਦੇ ਵਾਧਾ ਘਾਟਾ ਯਾਰ, ਕੁਛ ਨਹੀਂ ਹੁੰਦਾ।
ਚੱਲ ਹੋਰ ਲਾ ਲਾ 500, ਚੱਲ ਚੱਲ ਦੇ ਚੱਲ। ਬੋਲਦਾ ਨਹੀਂ, ਫੜ ਪੈਸੇ ਲੈ।
ਆਪਦੇ ਬੰਦੇ ਨੂੰ ਮਾਰਦਾ।
ਆ ਲੈ ਫੜ, 10.5 ਦੇ ਪਾ ਲੈ।
ਕਿੰਨੇ ਦੇ ਕਰਤੇ
10.5 ਹਜ਼ਾਰ।
ਨਹੀਂ ਲੈ ਕੋਈ ਲੈ।
ਇਹਦੇ ਪੱਠ ਦੇ ਉਰਲੀ ਦੇ?
ਹੁਣ ਵੇਖ ਆਉਂਦੀ ਆ ਫੱਟ ਥੋੜਾ ਜਿਹਾ ਸਾਈਡ
ਇੱਕ ਹੀ ਆ ਆਪਣੇ ਦਾ।
ਉਹ ਤਾਂ ਸਗੋਂ ਚੰਗਾ ਵਜਨ ਹੀ ਵੱਧਦਾ ਉਹਦੇ ਨਾਲ।
ਮੁੜ ਕੇ ਹੱਥ
ਕਰਾ ਕੁਲਦੀਪ ਯਾਰ ਨਵੇੜ ਇਹਨਾਂ ਦਾ।
ਮੰਗ ਬਈ।
ਜੂਪੇ ਕੀ ਮੰਗਿਆ ਬਾਈ?
ਵੇਖ ਲਈ।
ਨਹੀਂ, ਮੁੱਲ ਦੱਸ ਤੂੰ।
ਆ ਤੂੰ ਰਸੌਲੀਏ ਨਹੀਂ ਵੇਖ ਲਈ ਪਹਿਲਾਂ।
ਕਿਹੜੀ ਲੈਣੀ ਆ?
ਆਹੀ ਆ।
ਮੈਨੂੰ ਤਾਂ ਕੋਈ ਸਾਰੀਆਂ ਦੇ ਦੇ, ਮੈਂ ਕਿਤੋਂ ਕਿਹਨਾਂ ਤੈਨੂੰ ਨਾ ਦੇ।
ਕਿੰਨੇ ਚ?
ਹੈਂ?
ਉਹਦਾ ਸਾਲੇ ਵੀ ਇਹਦਾ ਗੱਡਾ ਭਰ ਕੇ ਤੁਰਿਆ ਨੂੰ।
ਹਾਂ ਦੱਸ।
ਕਿੰਨੇ ਪਾਲਾ, ਤਿੰਨੇ ਪਾਲਾ।
ਬੋਲ ਵੀ ਦੱਸੇਂਗਾ ਵੀ ਕੁਛ।
ਤੇਰੇ ਹੁਣ ਕਿਹੜਾ ਪਾਸ ਆਇਆ ਦੱਸ ਮੈਨੂੰ।
ਤਿੰਨਾਂ ਦਾ ਦੱਸ ਦੇ ਤੂੰ।
ਕਿੰਨਾ ਦੱਸ?
ਤਿੰਨੇ ਹੀ ਦੇ ਦੇ, ਤੂੰ ਦੱਸ ਹੁਣ ਕਿੰਨੇ ਮੰਗਦਾ।
ਕਿੰਨੇ ਦਾ? 18,000।
ਲਾ ਹੁਣ ਤੂੰ।
ਕੋਈ ਕੋਈ ਨਹੀਂ ਲਾ ਦਿਆਂਗੇ।
ਨਹੀਂ, ਕੋਈ
ਪੁੱਗੇ ਦਾ ਲਾਉਣਾ, ਪੁੱਗੇ ਦਾ।
ਆਹੋ ਉਹੀ ਗੱਲ ਆ, ਕੋਈ ਬੋਝ ਨਹੀਂ ਹੈਗਾ ਯਾਰ।
12,000 ਦੇ ਤੈਨੂੰ।
ਵੇਖ ਜੂ ਪਿਆ।
ਕਿੰਨੇ ਲਾਤੇ ਬਾਈ?
12।
12,000 ਲਾਤਾ ਬਾਈ ਤਿੰਨਾਂ ਨਗਾਂ ਦਾ। ਜਗਰੂਪ ਨੇ 18,000 ਮੰਗਿਆ।
ਹਾਂ, ਜ਼ਰੂਰ ਤਾਂ ਮੰਗਦਾ ਤਾਂ।
ਬੱਕਰਾ ਵੀ ਖੜਾ ਕੱਲਾ, ਜੇ ਕੱਲਾ ਪਾਉਣਾ ਤਾਂ ਉਹ ਵੀ।
ਕਿਹੜਾ?
ਉਹ ਤੂੰ ਬੱਕਰਾ ਵੀ ਆ।
ਦੱਸ ਵੀ।
ਕੱਲਾ ਪਾਲਾ 8000 ਦਾ ਪਾਲਾ।
ਬੱਕਰੇ ਦੇ ਕੱਲੇ ਦੇ ਠੋਕਦੇ ਯਾਰ।
ਹਾਂ।
ਦਾਨੇ ਵਾਂਗੂ ਮਾਲ।
ਉਹ ਇਹਨੇ ਕਿੰਨੇ ਠੋਕੀ ਜਾ, ਨਹੀਂ ਦੇਣਾ ਮੈਨੂੰ।
ਦੇ ਦੂਗਾ ਦਾਨੇ ਵਾਂਗੂ ਮਾਲ।
ਲੈ ਲਾਂਗੇ, ਲੈ ਲਾਂਗੇ।
ਲੈ ਲਾਂਗੇ ਤੇ।
ਲਾਉਣ ਵਾਲਾ ਬਣ ਤੂੰ, ਪੈਸੇ ਤੇ ਬੱਕਰਾ ਤਾਂ ਲੈ ਲਾਂਗੇ ਆਪਾਂ।
ਯਾਰ ਮੈਂ ਕਸਾਈ ਨਹੀਂ ਬੜੀ ਕਰਨੀ ਜਦੋਂ ਮੈਂ ਇੱਕ ਹੀ ਲਾਉਣਾ ਹੁੰਦਾ।
ਲਾ ਫਿਰ।
5000 ਦਾ ਵੇਚ ਗਿਆ।
ਠੀਕ ਹੈ, ਨਹੀਂ ਨਹੀਂ ਸਹੀ ਗੱਲ ਆ ਬੱਕਰਾ।
ਕੋਈ ਫਾਇਦਾ ਨਹੀਂ ਇੱਕ ਦੂਜੇ ਨੂੰ ਖਿੱਚੀ ਜਾਣਾ।
ਵੇਖ ਜੂ ਪਿਆ ਹੁਣ ਬਈ।
ਦੇ ਬਈ।
ਠੀਕ ਆ।
ਉਹ ਨਹੀਂ ਹੁੰਦਾ ਭਰਾਵਾ।
ਕਰਦਾ ਰੱਖ, ਲਿਖਾਈ ਕਰਾ ਦੂ।
ਨਾ ਨਾ।
ਚੱਲ ਯਾਰ, ਪੈਸੇ ਫੜਾ ਕੇ ਆਵਾਂਗੇ ਫਿਰ ਦੂਜੇ ਲੈ ਕੇ।
ਤੇ ਨਾ ਕੁਲਚੇ ਵਰਗੇ ਆ, ਕੁਲਚੇ ਆ ਕੁਲਚੇ।
ਕੁਲਚਿਆਂ ਰੱਖੇ ਨਹੀਂ ਆ, ਨਹੀਂ ਨਾ ਕੁਲਚਾ ਤੇਰਾ ਨਹੀਂ ਕੁਲਚਾ
ਹਾਂ, ਤੇਰੇ ਨਾਲੋਂ ਜ਼ਿਆਦੇ ਮਾਰਦਾ।
ਜਿਆਦੇ ਮਾਰਦਾ।
ਹਾਂ, ਕੀ ਹੋ ਗਿਆ ਹੈ?
ਚੱਲ ਵੇਖ ਲੈ ਯਾਰ ਬਾਈ ਜੇ ਦਿੰਦਾ ਤੇ।
ਬਾਅਦ ਤੈਨੂੰ ਮੈਂ ਆਖਤਾ ਜਿਹੜੇ ਮੈਂ ਉਹਨੇ ਨਾਲ 200 ਨਾਲ
ਉਹ ਗਲਤ ਨਹੀਂ ਗਿਆ।
ਨਹੀਂ ਯਾਰ, ਬਿਲਕੁਲ ਮਹਿੰਗੇ ਆ।
ਕੱਢ ਪੈਸੇ।
ਦੇ ਵਿਕ ਜੂ ਆ, ਕਹਿ ਰਿਆਂ ਜੀ ਵਿਕ ਜੂ ਬੱਕਰਾ।
ਐ ਵੀ ਕਹਿ ਰਹੇ ਆ ਤਸੱਲੀ ਵਾਲਾ।
ਕਹਿ ਜੀ ਪਰ।
ਹਾਂ, ਦੇ ਪਰੇ ਨਵੇੜੋ ਯਾਰ,
ਆ ਗਲਤ ਨਹੀਂ ਕਿਹਾ ਮੰਡਲਾ ਹੈਂ?
ਇਹਦੇ ਪੈਂਦਾ ਆ ਕੇ। ਹਾਂ, ਸਹੀ ਗੱਲ।
ਕਰੋ ਸੌਦਾ ਮੰਡੀ ਦੀ ਮਾੜੀ ਮੋਟੀ।
ਤੈਨੂੰ ਭਰਾਈ, ਤੈਨੂੰ ਪਤਾ ਹੀ ਆ ਕਿਹੜਾ
ਅਗਰੇ
ਹਾਂ,
ਚੱਲ 11.5 ਦੇ ਦੇਣਾ ਬਾਈ ਨੇ ਕਹਿੰਦਾ ਲਿਖਾਈ ਤੂੰ ਕਰਾ ਦੇ।
ਬਾ ਫੜਾ ਤੂੰ ਕਹਿ ਲਿਖਾਈ ਆਪੋ ਆਪਣੀ ਦਾ।
ਲਿਖਾਈ ਕਰਾ ਲਾ,
ਲਿਖਾਈ ਕਰਾ ਦੀ ਜਾਂ ਲਿਖਾਈ ਕਰਾ ਦੀ।
ਨਹੀਂ ਨਹੀਂ ਨਹੀਂ, ਆਪੋ ਆਪਣੀ ਆ ਲਿਖਾਈ, ਤੂੰ ਪੈਸੇ ਕੱਢ ਯਾਰ, ਆਪੋ ਆਪਣੀ।
ਲਿਖਾਈ ਨਾ ਕਰਾ ਦੇ, ਲਿਖਾਈ ਕਰਾ ਦੇ।
ਪੈਸੇ ਕੱਢ ਤੂੰ, ਨਵੇੜ ਕੰਮ ਯਾਰ। ਹਾਂ,
ਨਵੇੜਿਆ ਕੰਮ।
ਵੇਖ ਲੈ ਜੇ ਕਰਾਉਣੀ ਤਾਂ ਕਰਾ ਦੇ।
ਉਹ ਬਾਤ ਤੂੰ ਫੜਾ ਦੇ, ਕਹਿ ਤਾ ਆਪਦੀ ਆਪਦੀ।
ਨਹੀਂ ਯਾਰ, ਮਹਿੰਗੇ ਆ।
12 ਦੇ ਕਰ ਲੈ ਲਿਖਾਈ ਮਾਰ।
ਓਏ 200 ਨਾਲ ਮਹਿੰਗੇ ਹੁੰਦੇ ਲੈ।
200 ਨਾ ਬਚਨ ਵੀ 200 ਨਾ।
ਹਾਂ, ਵਜਨ ਕਿਉਂ ਨਹੀਂ ਗਾ?
ਇੱਕ ਮਿੰਟ, ਮੈਂ ਰੋਕ ਕੇ ਲਾਉਣਾ ਫੋਨ।
ਕੱਲਾ ਹੀ ਜਾੜਨਾ 7000 ਦਾ 8 ਦਾ।
ਹੈਲੋ।
ਸੌਦਾ ਬਣਿਆ ਬਣਾਇਆ।
ਕਿੰਨੇ ਚ ਹੋ ਗਿਆ
75 ਦਾ ਬੱਕਰਾ ਕਿਹਨੂੰ ਮਰਜ਼ੀ ਦੇ ਦੇ ਗੱਲਾਂ ਏ।
ਤੇ ਹਾਂ, 775 ਸਹੀ।
875 ਦਾ ਨਾ ਦੇ ਦੇ ਕਿਸੇ ਨੂੰ।
ਇਹ ਤਾਂ ਮਾ ਚੱਲ ਯਾਰ, ਮੈਂ ਨਗ ਚੱਕਣੇ ਚੱਕ।
ਕੁਲਦੀਪ? ਕਿੰਨੇ ਦਾ ਕਰਤਾ?
ਇਹ 11.5 ਦਾ ਲਿਖਾਈ ਆਪੋ ਆਪਣੀ।
ਠੀਕ
ਨਹੀਂ, ਦੁੱਖ ਵਾਲੇ ਮੰਗੀ ਨਹੀਂ।
ਪਰ ਇਸ਼ੀ
ਹਾਂ, ਜੋੜਾ ਲੈਂਦੇ, ਦੁੱਖ ਵਾਲੇ ਲੈਂਦੇ।
ਆ ਗਿਣੀ ਯਾਰ ਬਾਈ,
ਆਇਆ ਜਗਰੂਪ ਪਾ ਤੇ।
ਆ ਗਿਣੀ ਬਾਈ।
ਲਓ ਵੀ ਆ ਦੋ ਨਾਗ ਪਾ ਤੇ। ਬਾਈ ਦਾ ਨਾਂ ਕੀ ਆ ਸੰਗਤ ਹੋਣ ਦਾ ਹੈ?
ਮੇਰਾ ਨਾਮ ਬੱਬੇ, ਬੱਬੇ ਆ।
ਬੱਬੇ। ਲੈ ਬਾਈ, ਬੱਬੇ ਨੂੰ ਭੇਜ ਤੇ ਦੋ ਨਾਗ ਆਹ ਮੰਡੀ ਤੋਂ ਲੈ ਕੇ 11.5 ਦੇ, ਲਿਖਾਈ ਆਪੋ ਆਪਣੀ। ਲਓ ਵੀ ਆਹ ਜਿਹੜੀ ਬੱਕਰੀ ਸੂਈ ਸਵਾਈ ਇਹਦੇ ਮਗਰ ਆ ਬੱਚਾ ਪਾਠਾ ਤੇ ਬਾਈ ਹਰਾਂ ਨੇ 8000 ਮੰਗਿਆ। ਬਾਈ ਕਿਹੜਾ ਪਿੰਡ ਆ? ਲਵਾਣੇ ਵਾਲੀ ਤੋਂ ਬਾਈ ਚੱਲ ਕੇ ਆਏ ਆ। ਇਹਦਾ ਸੌਦਾ ਵੇਖਦੇ ਆ ਬਾਈ ਕਿਵੇਂ ਹੁੰਦਾ।
ਨਹੀਂ, 8 ਜ਼ਿਆਦੇ ਆ। ਜਾਇਜ਼ ਜਾਇਜ਼ ਮੰਗ, ਇਦੂ ਘੱਟ ਨਹੀਂ ਕਦੇ ਨਹੀਂ। ਇੱਕ ਹੀ ਦੱਸ ਦੇ।
ਛੰਡ ਕੇ ਦੱਸ ਦੇ ਬਸ।
ਹਾਂ
ਬੱਕਰੀ ਦਾ ਵਜੂਦ ਹੈ ਨਹੀਂ, ਨਹੀਂ ਤਾਂ
ਹਾਂ,
ਹਿਸਾਬ ਦਾ ਜੋੜ ਇੱਕ ਤਾਂ ਲੱਸੀ, ਇੱਕ ਹੈ ਛੋਟੀ ਬਾਲੀ।
ਆਪ ਵੀ ਵੇਖ ਲਓ, 10
ਕਿਆ ਹੀ ਦੱਸਦਾ, ਪੂਰੇ 7 ਦੀ ਲੈ ਜੂ, ਇਦੂ ਘੱਟ ਇੱਕ।
ਇੱਕ ਰੱਸੀ ਆ। ਹਾਂ,
ਫੇਰ ਤਾਂ ਨਹੀਂ ਹੁੰਦਾ ਕੰਮ।
ਆ ਲੈ ਆ ਲੈ, 4500 ਦੀ ਹੋ।
ਬਸ ਨਹੀਂ ਯਾਰ,
ਠੀਕ ਆ।
4500 ਕੰਜਰ, ਤੂੰ ਆਪ ਹੀ ਵੇਖ ਲਾ ਹੁਣ।
4500 ਦੀ ਹੁੰਦੀ ਤਾਂ ਦੇ ਦਿੰਦੇ।
ਬੱਚਾ ਵੀ ਗਾਂ ਸਿਆਲ ਆਉਂਦਾ ਜਾਂਦਾ।
ਉਹ ਭਰਾਵਾ, ਇਹਨੇ ਚੱਲ ਕਹਿ ਤਾਂ ਹੁਣ ਲਿੱਸੀ ਬੱਕਰੀ ਆ, ਤੂੰ ਆ ਸਿਆਣਾ ਹੁਣ ਬੱਚਾ ਵੀ ਹੈ।
ਹਾਂ,
4500 ਦੀ ਹੁੰਦੀ ਤਾਂ ਲੈ ਦੇ ਦਿੰਦੇ।
ਹੋਰ ਹੋਰ ਕਿੰਨੇ ਦੀ?
ਗਾਉਂ ਨਹੀਂ ਮਿਲਦੀ 4500 ਦੀ।
ਲਈ ਆ ਕਿ ਘਰ ਦੀ ਆ?
ਹੈਂ, ਆਹ ਸ਼ੋਰ ਨੇ ਲਿਆਂਦੀ ਏ, ਇਹਨੇ ਲਈ ਸੀ ਉੱਤੋਂ ਸਮੀ ਨਹੀਂ ਵੇਚਣਾ ਗਿਆ।
ਲਈ ਆ ਕਿ ਘਰ ਦੀ? ਲਓ ਵੀ ਆਹ ਬੱਕਰੀ ਤੇ ਪਰਲਾ ਬੱਚਾ।
ਮੇਰੇ ਵਾਂਗੂ ਵਪਾਰ ਕਰਦਾ ਏ।
ਵਪਾਰੀ ਆ, ਇਹਦਾ ਡੈਡੀ ਆਉਂਦਾ
ਬਿੱਲੂ ਤਾਂ ਬੜਾ ਤਗੜਾ ਵਪਾਰੀ ਐ, ਇਹਨੂੰ ਤਾਂ ਸਾਰੇ ਜਾਣਦੇ ਹੋਣੇ ਆ, ਵੇਖ ਕੇ
ਮੇਰੇ ਨਾਲ ਇਹ ਵੀ ਤਗੜਾ ਹੈ।
ਇਹ ਡੈਡੀ ਨੂੰ 3-4 ਸਾਲ ਹੋਏ ਪੈਂਦੀ ਹੜੀ।
ਜਾਮਣੀ ਪੱਗ ਵਾਲਾ ਖੜਾ।
ਹੈ।
ਮੇਰੇ ਨਾਲ ਉਹ ਵੀ ਤਗੜਾ ਲੱਗਦਾ
ਹੈਂ,
ਤੇ ਤੂੰ ਉਹਦੇ ਨਾਲ ਤਾਂ ਹੋਣਾ ਨਾ ਦੂਜੇ ਨਾਲ, ਤੂੰ ਆਉਂਦਾ ਨਹੀਂ ਹੁੰਦਾ ਉਹਦੇ ਨਾਲ ਦੂਜੇ ਨਾਲ?
ਵਪਾਰ।
ਖਾਰੇ ਆਉਂਦਾ ਹੁੰਦਾ ਕਦੇ ਕਦੇ।
ਉਹ ਕੀ ਉਹਦਾ ਨਾਂ ਤੇਰੇ ਉਹ ਕੀ ਆ,
ਆਪਾਂ ਤਾਂ ਰਹਿਣ ਦਈਏ ਭਰਾਵਾ ਵਪਾਰ ਕਰਨਾ, ਆਪਾਂ ਨੂੰ ਨਹੀਂ ਲਈ ਬੈਠੇ ਕੁਛ ਨਾ
ਤੇਰੇ ਨਾਨਕੇ ਆ ਖਾਰੇ, ਤੇਰੇ ਨਾਨਕੇ ਆ ਖਾਰੇ।
ਸੰਗੂ ਧੋਣ ਵਾਲੇ, ਕੀ ਉਹਦਾ ਨਾਂ ਯਾਰ?
ਖਰੀਦਿਆ ਕਰ।
ਆਲੇ ਯਾਰ, ਇੰਨੇ ਦੇ ਨਹੀਂ ਛੱਡੋ
ਠੀਕ ਆ, ਹੋਰ ਕਿੰਨੇ ਦੀ?
ਅੱਧ ਮੁੱਲ ਹੀ ਲਾਉਂਦੇ ਆਪਾਂ ਨੂੰ।
ਜਾਇਜ਼ ਦੱਸ ਦੇ, ਇੱਕੋ ਹੀ ਗੱਲ।
ਦੱਸ
ਇੱਕ ਵਾਰੀ ਦੱਸ ਦੇ ਤੂੰ ਕਿੰਨੇ ਲਾਉਂਦਾ ਹੈ।
ਲਿਖਾਈ ਕਰਾ ਦੂਗਾ ਯਾਰ ਉਹ।
ਹੈਲੋ,
4500 ਤਰਦਾ ਕਰਦੇ, ਲਿਖਾਈ ਦੇ ਕਰਾ ਦੂ।
ਠੀਕ ਆ ਜੀ, ਠੀਕ ਆ।
ਇਹ ਕਿੰਨੇ ਕਹਿੰਦਾ ਹੁੰਦਾ?
ਕੌਣ? ਇਹ ਤਾਂ 7000 ਆਉਂਦੇ ਆ।
ਇਹ ਤਾਂ ਸੱਤ ਮੰਗੀ ਜਾਂਦਾ।
ਐਂ ਕਰ, ਉਹ ਤੋਂ ਵੀ ਨੀ ਪੁੱਛਿਆਗਾ।
ਸੱਤ ਹੀ ਲੈ ਲਾ ਯਾਰ। ਇਹਦਾ ਆ ਬੱਚਾ ਤਾਂ
ਪੂਰੇ 5 ਦੀ ਹੋ ਜਾ।
ਪੂਰੇ 5 ਦੀ ਹੋ ਗਈ। ਰੱਖ ਲੈ, ਕੁਛ ਨਹੀਂ ਹੁੰਦਾ ਆ।
ਠੀਕ ਆ,
ਬੱਚਾ ਵੀ ਮਾਸੀ ਭਾਣਜਾ, ਦੇ ਦੇ ਲਾ ਦੇ ਮਗਰੋਂ।
ਹਾਂ,
ਦੇ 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 ਕੋਈ।
ਐ ਚੀਜ਼ ਦਾ
ਚੰਗਾਉਂਦੀ ਨਹੀਂ ਪਹਿਲਾਂ।
ਬੱਚਾ ਵੀ ਧਿਆਨ ਦੇ।
ਵਰਗਾ ਬੰਦੇ ਦਾ ਵੀ ਦਿਲ ਮੰਨੇ।
ਨਹੀਂ ਨਹੀਂ, ਕੋਈ ਨਹੀਂ ਬੇਟੇ, ਦੇ ਦੇ ਹੁਣ ਤੂੰ।
ਕਿਉਂ ਵੀ ਹੁਣ ਇਹ ਤਾਂ ਜੇ ਘਾਟੇ ਵਾਧੇ ਹੋਣੇ ਹੀ ਹੁੰਦੇ ਆ,
ਲਿਖਾਈ ਕਰਾ ਦੂੰਗਾ 5।
ਹਾਂ,
ਉਹ ਵੀ ਇਹ ਚੀਕ ਮਾਰੂਗਾ, 4500 ਹੀ ਆਂਦਾ ਮੈਨੂੰ।
ਦੂਜੀ ਚੋਂ ਨਫਾ ਲੈ ਲਈ, ਦੂਜੀ ਚੋਂ ਨਫਾ ਲੈ ਲਈ। ਚੱਲ
ਹਾਂ,
ਹੌਲੀ ਹੌਲੀ ਸਿੱਖੇਗਾ।
ਹੌਲੀ ਹੌਲੀ ਸਿੱਖੇਗਾ। ਮੈਂ ਇੱਕ ਦੋਵਾਂ ਚੋਂ ਘਾਟਾ ਕਰ ਲੈਣਾ ਤੇ ਇੱਕ ਦੂਜੀ ਤੀਜੀ ਚੋਂ ਲੈ ਲੈਣਾ।
ਇੱਕ ਚੋਂ ਨਫਾ ਲੈ ਲੈਂਦਾ, ਪੂਰੇ ਲਾ ਲੈਂਦਾ।
ਸਿਆਲ ਹੁੰਦਾ ਜਾਂਦਾ ਗਾ, ਬੱਚਾ ਸਾਂਭਣਾ ਔਖਾ।
ਐਂ ਕਰ, ਐਂ ਕਰ ਬਈ, ਫੇਰ ਆਪਾਂ ਇਹਨਾਂ ਦੇ ਬਰਾਬਰ ਆਵਾਂਗੇ।
ਆਵੇ
ਆਲੇ
ਠੀਕ ਆ, ਹੁਣ ਬਸ।
ਉਹ ਬਸ ਠੀਕ ਆ ਯਾਰ, ਹੁਣ ਤੂੰ
ਰੱਖ ਲੈ, ਰੱਖ ਲੈ, ਲਿਖਾਈ ਵੀ ਉਹ ਤੋਂ ਕਰਾ ਦਿਆਂਗੇ ਯਾਰ।
ਆ ਤੈਨੂੰ ਤਾਂ ਵੈਸੇ ਕਿਉਂ ਨਹੀਂ ਬਣਾਉਂਦਾ ਮਾਲ ਖਾ ਗਾ ਲੈਣੀ ਤੁਸੀਂ ਆ।
ਫੜਾ ਯਾਰ, ਤੂੰ ਫੜਾ
ਆ ਪੂਛ
ਫੜਾ ਫੜਾ, ਤੇਰੇ ਆਖੇ ਲੱਗਦਾ ਚੱਕੀ ਰਿਹਾ ਤੇ
ਦੇ ਦੇ, ਦੇ ਦੇ ਪਰੇ, ਨਵੇੜ ਕੰਮ, ਗਿਣ ਪੈਸੇ ਬਈ।
ਕਹਿਣ ਦੇ ਪੈਸੇ ਵੀ ਨੂੰ।
ਠੀਕ ਆ, 5000 ਪੂਰਾ ਤੇ ਲਿਖਾਈ ਉਹ ਤੋਂ ਕਰਾ ਦੂੰਗਾ।
ਚਲੋ ਠੀਕ ਆ ਜੀ। ਆਹ ਬੱਕਰੀ ਆ, ਪੂਰੇ 5000 ਦੀ ਹੋ ਗਈ।
ਨਹੀਂ, ਸਹੀ ਆ ਹੁਣ ਇਹ ਪੈਸੇ
ਲਿਖਾਈ ਉਹਨੇ ਕਰਾਉਣੀ ਆ ਜੁੱਪੇ ਨੇ।
ਉਹ ਠੀਕ ਆ ਹੁਣ।
ਚੰਗਾ ਰਹੇਗਾ ਸਿਆਲ ਆ ਭਰਾਵਾ,
ਇਹ ਸਿਆਲ ਚ ਵੀ ਆਕੜ ਜਾਂਦੀਆਂ ਮੜੇ ਜਿਹੇ ਨਹੀਂ।
ਹਾਂ,
ਦੁੱਧ ਪਿਆਉਣਾ ਬੱਚਿਆਂ ਨੂੰ ਬਹੁਤ ਔਖਾ ਹੈ।
ਫੜ ਤੂੰ, ਫੜ ਲਾ, ਚੰਗਾ ਰਹੇਗਾ।
ਠੀਕ ਆ।
ਨਹੀਂ ਵੀ ਇਹ ਨਹੀਂ ਮੰਨ।
ਠੀਕ, 5.5 ਕਰਤੀ, ਲਿਖਾਈ ਆਪੇ ਕਰਾਊਗਾ।
ਕਿੰਨੇ ਦੀ ਕਰਤੀ? 5.5 ਦੀ।
ਹੋਰ ਤੂੰ ਕਰਾਉਣੀ ਲਿਖਾਈ?
ਚੱਲ ਠੀਕ ਆ ਬਈ।
ਨਾ ਮਾਰੋ
ਨਹੀਂ, 5.5 ਦੀ ਲਿਖਾਈ ਕੌਣ ਕਰਾਊ ਏ?
ਕਰਾਊਗਾ 100 ਰੁਪਈਆ ਉਹ ਵੀ ਅਜੇ ਪੁੱਛਦਾ।
ਠੀਕ ਆ ਬਈ।
ਇੱਕ ਮਿੰਟ ਫੜ, ਪੁੱਛਾਂ ਉਹਦੇ ਤੋਂ ਮੈਂ।
ਚੱਲ ਪੁੱਛ ਕੇ ਕਰਦੇ ਯਾਰ ਕੀ ਆ।
ਹਾਂ,
ਲਓ ਵੀ 5500 ਦੀ ਹੋ ਗਈ ਲਿਖਾਈ, ਆਪੋ ਆਪਣੀ ਹੋ ਗਈ। ਤੇ ਮਸਾਂ ਸਿਰੇ ਸੌਦਾ ਚੜਿਆ ਆਹ।
ਲਓ ਵੀ ਆ ਬਾਈ ਮੋਟਰਸਾਈਕਲ ਤੇ ਲੈ ਚੱਲੇ ਸੀ ਬੱਕਰੀ ਤੇ ਉਹਨੂੰ ਦਵਾਤੀ ਆਪਾਂ ਜਗਰੂਪ ਮੱਲਣ ਨੂੰ।
ਯੂਪੇ ਮੱਲਾਂ ਨੂੰ।
ਆ ਆਉਂਦਾ ਭਾਣਜਾ ਮਗਰੇ ਹੀ ਮਾਸੀ ਦੇ। ਲਓ ਵੀ ਆ ਬੱਕਰੀ ਪੂਰੇ 5000 ਦੀ ਮੱਲਣ ਵਾਲੇ ਜਗਰੂਪ ਨੇ ਲੈ ਲਈ। ਤੇ ਪੈਸੇ ਗਿਣ ਦਿਓ ਬਈ, ਇੱਥੇ ਹੀ ਖੜ ਜਾ।
ਪੈਸੇ ਅਗਲੀ ਮੰਡੀ ਤੇ ਜਾਗੇ।
ਇਹਨਾਂ ਨੇ ਵੀ ਨਵੇਂ ਵਪਾਰੀ ਆ।
ਨਵੇਂ ਵਪਾਰੀ ਆ ਕੰਜਰਾ, ਹੋਰ ਲਿਆ ਕਰਾਂਗੇ। ਬੂੜੇ ਗੁੱਜਰੋਂ ਲਿਆ ਕਰਨਗੇ ਮਾਲ ਕੱਢ ਕੇ ਇਹ। ਓਏ ਆ ਜਾਓ ਆੜੀ, ਪੈਸੇ ਲੈਣ ਸਾਹਮਣੇ।
ਦਿੰਨੇ ਪਏ, ਕੋਈ ਨਹੀਂ, ਦੇ ਦਿੰਦੇ ਤੇ।
ਆ ਜਾ ਬਾਈ ਆ ਜਾ। ਬਾਈ ਦਾ ਜੀਵਨ ਆ ਬਾਈ ਦਾ ਨਾਂ, ਬੂੜਾ ਗੁੱਜਰ ਪਿੰਡ ਆ, ਲਵਾਣੇ ਵਾਲੀ ਪਿੰਡ ਆ। ਤੇ ਉਹ ਬੱਕਰੀ ਚਿੱਟੇ ਰੰਗ ਦੀ ਜਿਹੜੀ ਮਗਰ ਖੜੀ ਬਾਈ ਦੀ ਆਹ ਲਈ ਆ। ਨੇੜੇ ਹੋ ਜਾ ਬਾਈ,
ਕੋਈ ਨੀ, ਕੋਈ ਨੀ, ਰੱਖਿਆ ਨਹੀਂ ਲਾਉਣੇ ਪਏ।
ਗਿਣਨ ਵਾਲੇ ਪਏ ਆ। ਲਿਫਾਫੇ 'ਚ ਪਾ ਕੇ ਪਤੰਦਰ ਊਂ ਹੀ ਪਾ ਲੂਗਾ। 5-500 ਦੇ ਰੱਖੀ ਦੇ ਹੁੰਦੇ ਨੋਟ ਜੇ ਕਿਤੇ ਬਾਹਰ ਵਪਾਰ ਕਰਨਾ ਹੋਵੇ ਤਾਂ।
ਉਹ ਭਰਾਵਾ ਹੁਣ ਖੁੱਲੇ ਦੇ ਤੇ ਹੁਣ ਕੀ ਕਰ ਗਿਆ ਉਹ?
ਪੰਜੋ ਰੁੱਗ ਪੱਠੇ ਦਾ ਪਾ ਦਿੰਦੇ ਪਏ, ਭੁੱਖ ਦੀ ਮਾਰੀ ਪਈ ਆ।
ਇੱਕ ਦਿਨ 'ਚ ਹੀ ਦੁੱਧ ਵੱਧ ਜਾਣਾ ਇਹਨੇ ਤੇਰੇ ਕੋਲੇ, ਨਾਲੇ ਤੈਨੂੰ ਲੱਗੂਗਾ ਪੁੰਨ।
ਇਹ ਗੱਲ ਭੁੱਖ ਦੀ ਮਾਰੀ ਪਈ ਆ। ਕਣਕ ਪਾ ਦੀ 2.5 ਕਿਲੋ ਨੂੰ ਇਕੱਠੇ।
37
35?
37 37।
ਮਾਰ ਲਈ ਇੱਕ ਵਾਰੀ।
ਲੈ ਲਈ ਬਾਈ ਨੇ।
ਹਾਂ ਲੈ ਲਈ ਲੈ ਲਈ, ਕਰਾ ਤਾ ਬਰੀ ਬਾਈ ਨੂੰ ਵੀ।
ਹੋਰ ਯਾਰ।
ਅਜੇ ਹੋਇਆ ਨਹੀਂ।
ਕਣਕ 2 ਕਿਲੋ ਪਾ ਦੇ।
ਹੋ ਗਿਆ ਹਜੇ, ਉਹ ਇੱਕ ਰਹਿ ਗਿਆ, ਉਹ ਲੈ ਜਾਣਗੇ ਸੌਖੇ।
ਔਰ ਆ ਜਾ, ਜੇ ਕਣਕ 2 ਕਿਲੋ ਪਾ ਦੇ ਤਾਂ ਵਧੀਆ ਨੂੰ।
ਨਹੀਂ 2 ਕਿਲੋ ਦਾ ਖਾਊਗੀ ਦੋਵਾਂ ਦਿਨਾਂ 'ਚ।
ਇਹ ਇੱਕ ਦਿਨ ਹੀ ਖਾ ਲੂ।
ਜੇ ਇਕੱਠੀ ਪਾਉਣੀ ਹੈ।
ਇਕੱਠੀ ਪਾਉਣੀ ਹੈ ਤੇ ਫਿਰ ਮੁੜ ਕੇ ਤੇਰੇ ਬੱਕਰੇ ਵਾਲੀ ਬਣੂ।
ਬਾਈ ਵੀ ਹੋ ਗਿਆ।
ਚਲ ਠੀਕ ਹੈ।
ਕਰਤਾ ਜੀ ਕਰਤਾ, ਬੱਕਰੀ ਦਾ ਕਰਤਾ ਸੌਦਾ।
ਉਹ ਮੇਰਾ ਬੱਕਰਾ ਬੱਕਰਾ ਬੱਟਾ ਬੱਟਾ ਕਣਕ ਦਾ ਖਾ ਜਾਂਦਾ ਸੀ।
ਹਾਂ ਸਹੀ ਗੱਲ ਆ ਬਈ। ਆ ਬੱਕਰੀ ਦਾ ਤੇ ਬੱਚੇ ਦਾ ਨਾਲ ਸੌਦਾ।
ਬਣਾ ਦੇ
ਛਾਂ ਇੱਥੇ ਆ ਗਈ ਨਾ, ਹੁਣ ਆਈ ਹੈ।
ਉਹ ਕਰਨਾ ਜਿਉਂਦੇ ਰਹਿ ਜਾਂਦੇ, ਉੱਥੇ ਜਿਉਂਦੇ ਰਹਿ ਜਾਂਦੇ ਆ, ਤਾਈਆਂ ਨਹੀਂ ਉੱਥੇ ਲਾਉਂਦੇ।
ਗਿਣ ਲਾ ਬਾਈ, ਮਾਰ ਲਾ ਹੱਥ।
ਉੱਥੇ ਤਾਂ ਨਜ਼ਰ ਬਾਹਲੀ ਲੱਗਦੀ ਆ ਪਾਤੀਆਂ ਕੋਲੇ, ਨਜ਼ਰ ਬਾਹਲੀ ਲੱਗਦੀ।
ਹੋ ਗਿਆ ਚਾਰ।
4 ਹੋ ਗਿਆ ਇਹ।
ਦੇਖ ਲਈ, ਘਾਟ ਵਾਧ ਲੈ ਲਈ, ਘਾਟਾ ਦਾ ਵਾਧਾ ਦਾ ਉਹ ਹਿਸਾਬ ਨਾਲ ਮਾਰ ਲਾ, ਟਰਾਈ ਮਾਰ ਲਾ।
ਚੱਲ ਦੇ ਹੋਰ ਹਜ਼ਾਰ ਇਹਨੂੰ। ਮਾਰੀ ਟਰਾਈ, ਦੋ ਜਣੇ ਨੇ ਗਿਣ ਲਏ।
ਚੱਕ ਬਈ,
1000 ਹੋ ਗਿਆ।
ਲਾ ਵੀ ਲਿਖਾਈ ਕਰਾ ਲਓ।
ਵਾਲਾ ਵੀ ਘਾਟਾ ਦਾ ਲੈ ਲਈ ਤੇ ਵੱਧ ਉਹਦਾ ਮੋੜ ਦੀ ਬਾਈ।
4300 ਲੈਂਦਾ ਤਾਂ ਫੜ ਲਾ।
ਨਹੀਂ ਦਿੰਦਾ। ਪੰਜ ਦੀ ਗਾਂ ਨਾ ਗਾਂ ਨਾ
45 ਦੀ ਪੁੱਛਾਂ ਜਾਂ ਲਿਖਾਈ ਦੇ ਦੇਂਗਾ ਤਾਂ?
ਕਿੰਨੇ ਚ
ਲਿਖਾਈ ਵਿੱਚ ਕਰ ਲੈ, 45 ਪੂਰੇ ਦੇ ਦਾਂਗੇ ਜੇ ਕਿੰਨੇ ਤੋਂ ਫੜ ਲੈ।
ਲਿਖਾਈ ਦਾ 200 ਰੁਪਈਆ ਪੈਣਾ ਹੈ।
ਦੇਣੀ ਨਹੀਂ ਉਹਨੇ।
ਪੁੱਛਾਂ ਆ
ਚੱਲੂਗਾ, ਬਣਾ ਲਾ ਵੀਡੀਓ ਬਾਈ।
ਪਤਾ ਨਹੀਂ ਕੀ ਕਹੂੰ ਬਾਈ ਨੂੰ।
ਪਾਠਾ ਜਿਹੜੀ ਇਹ 4700 4800 ਦੀ ਦੇਤੀ ਆ ਤੇ ਬਾਈ ਗੁਰਪ੍ਰੀਤ ਨੇ।
ਉਧਰ ਕਰ ਲਓ, ਉਧਰ ਕਰ ਲਓ।
ਆ ਕਿਹੜਾ ਪਿੰਡ ਆ ਬਾਈ ਆਪਣਾ?
ਸੂਰੇ ਵਾਲਾ।
ਲੈ ਵੀ ਸੂਰੇ ਵਾਲੇ ਤੋਂ ਆਏ ਸੀ ਬਾਈ, ਤੇ ਜਮਾਂ ਸ਼ਾਮ ਨੂੰ ਸਾਰੇ ਜਾਨਵਰ ਜਾਂਦੇ ਰਹੇ ਸੀ। ਤੇ
ਇਹ ਤਾਂ ਬੱਕਰਾ
ਆਪਣੇ ਲਿਹਾਜੀ ਦੀ ਪੱਟ ਸੀ, ਫੋਨ ਤੇ ਹੀ ਵੇਚੀ ਹੈ।
ਹਾਂ, ਫੋਨ ਤੇ ਵੇਚੀ ਬਾਈ ਗੁਰਪ੍ਰੀਤ ਮੰਡੀ ਮਾਲਕ ਦੇ ਲਿਹਾਜੀ ਦੀ ਸੀ ਪੱਠ, ਉਹ ਕਾਲੇ ਰੰਗ ਦੀ ਜਿਹੜੀ ਖੜੀ ਸਾਹਮਣੇ, ਤੇ ਉਹਦਾ ਕੀਤਾ ਸੌਦਾ ਨਾਗਰੀ ਦਾ।
ਨਹੀਂ, ਮਾਲ ਤਾਂ ਆ ਗਿਆ ਫਿਰ ਜਾ ਵੜਿਆ ਫਿਰ ਠੰਡ ਕਰਕੇ ਨਾ, ਠੰਡ ਕਰਕੇ ਹਵਾ।
ਠੰਡ ਅੱਜ ਬਾਹਲੀ ਆ।
ਹਵਾ ਚੱਲੀ ਜਾਂਦੀ ਨਾ। ਹਾਂ, ਗਿਣ ਲਾ ਬਾਈ ਚੰਗੀ ਤਰ੍ਹਾਂ। ਲੈ ਵੀ ਗੁਰਪ੍ਰੀਤ, ਘੱਟ ਦੇ ਪਰਚੀ।
ਚੱਕ ਬਾਈ, 4800 ਰੁਪਇਆ, 200 ਰੁਪਇਆ।
ਕੀ ਨਾਮ ਬਾਈ ਤੁਹਾਡਾ?
ਗੁਰਚਰਨ।
ਪਿੰਡ ਸੂਰੇ ਵਾਲਾ, ਗੁਰਚਰਨ ਸਿੰਘ ਨਾਮ ਬਾਈ ਦਾ।
ਚਰਨ ਸਿੰਘ, ਪਿੰਡ ਸੂਰੇ ਵਾਲਾ।
ਹਾਂ, ਤੇ ਉਹ ਜਿਹੜੀ ਸਾਹਮਣੇ ਪੱਠ ਦਿੰਦੀ ਹੈ ਕਾਲੀ, ਉਹ ਨੇ ਖਰੀਦੀ ਬਾਈ ਨੇ।
5000 ਹੋ ਗਿਆ, 200 ਨੋਟ। ਠੀਕ ਆ ਬਾਈ।
200 ਮੋੜ ਦੇ। ਠੀਕ ਆ ਬਾਈ।
200।